ਅੱਜ ਸਾਡੇ ਵੀਰ ਨੀਰਜ ਲੁਧਿਆਣਾ ਜੀ ਦਾ ਜਿਹੜਾ ਜਨਮ ਦਿਨ ਆ, ਪਹਿਲਾਂ ਤਾਂ ਮੈਂ ਭਰਾ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਵਾਂ। ਤੁਸੀਂ ਇਹ ਦੇਖੋ, ਅੱਜ ਵੱਡੀ ਗਿਣਤੀ ਵਿੱਚ ਨੌਜਵਾਨ ਵੀਰ ਇੱਥੇ ਪਹੁੰਚੇ ਨੇ। ਇਹ ਚੌਥਾ ਬਲੱਡ ਕੈਂਪ ਹੈ ਜੀ? ਇਹ ਚੌਥਾ ਬਲੱਡ ਕੈਂਪ ਹੈ। ਹਰ ਸਾਲ ਨੀਰਜ ਜੀ ਸੰਦੀਪ ਲੁਧਿਆਣਾ ਗਰੁੱਪ ਵੱਲੋਂ ਜਿਹੜਾ ਇਹ ਬਲੱਡ ਕੈਂਪ ਲਗਾਇਆ ਜਾਂਦਾ ਵਾ। ਮੈਂ ਸਮਝਦਾ ਇਹ ਬਹੁਤ ਵਧੀਆ ਉਪਰਾਲਾ ਵਾ, ਜਿਹਦੇ ਵਿੱਚ ਹਜ਼ਾਰਾਂ ਗਿਣਤੀ ਵਿੱਚ ਨੌਜਵਾਨ ਪਹੁੰਚ ਕੇ ਜਿਹੜਾ ਬਲੱਡ ਆ ਉਹ ਡੋਨੇਟ ਕਰਦੇ ਨੇ। ਜਿਹੜਾ ਖੂਨਦਾਨ ਹੁੰਦਾ, ਉਹ ਮਹਾਦਾਨ ਹੁੰਦਾ ਵਾ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹਰੇਕ ਕਿਸੇ ਨੂੰ ਆਪਾਂ ਜਨਮ ਦਿਨ ਜਿਹੜਾ ਮਨਾਉਂਦੇ ਆ, ਕੋਈ ਕਿਸ ਤਰੀਕੇ ਦੇ ਢੰਗ ਨਾਲ ਮਨਾਉਂਦਾ, ਕੋਈ ਕਿਸ ਤਰ੍ਹਾਂ, ਪਰ ਜੋ ਨੀਰਜ ਜੀ ਨੇ ਉਪਰਾਲਾ ਕੀਤਾ ਵਾ, ਮੈਂ ਸਮਝਦਾ ਵਾਂ ਕਿ ਸ਼ਲਾਘਾਯੋਗ ਕੰਮ ਆ। ਸੋ ਅਸੀਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਨੀਰਜ ਜੀ ਦੀ ਜਿਹੜੀ ਆ ਲੰਬੀ ਉਮਰ ਕਰਨ, ਤਾਂ ਕਿ ਜਿਹੜੇ ਇਦਾਂ ਦੇ ਬਲੱਡ ਕੈਂਪ ਆ ਉਹ ਹਰ ਸਾਲ ਲੱਗਦੇ ਰਹਿਣ। ਤੇ ਸੰਦੀਪ ਲੁਧਿਆਣਾ ਗਰੁੱਪ ਨੂੰ ਵੀ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਆ, ਜਿਹੜੇ ਹਮੇਸ਼ਾ ਹੀ ਨੀਰਜ ਲੁਧਿਆਣਾ ਜੀ ਨਾਲ ਅਤੇ ਹੋਰ ਸਮਾਜ ਦੇ ਨਾਲ ਆ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ। ਸਾਰਿਆਂ ਦਾ ਧੰਨਵਾਦ।
ਅੱਜ ਸਾਡੇ ਸੰਦੀਪ ਬਾਈ ਲੁਧਿਆਣਾ ਵੱਲੋਂ ਨੀਰਜ ਬਾਈ ਬਰਥਡੇ ਤੇ ਮੋਰਨਿੰਗ ਰਿਜ਼ੋਰਟ ਦੇ ਵਿੱਚ ਬਲੱਡ ਕੈਂਪ ਲਗਾਇਆ ਗਿਆ ਤੇ ਸਾਰੇ ਭਰਾਵਾਂ ਨੇ ਸਾਡੇ ਵੱਧ ਚੜ੍ਹ ਕੇ ਹਿੱਸਾ ਲਿਆ। ਉਹਦੇ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਭ ਤੋਂ ਵੱਧ ਸਾਡਾ ਸ਼ੁਕਰੀਆ ਸੰਦੀਪ ਵੀਰ ਲੁਧਿਆਣਾ ਦਾ, ਜਿਹੜੇ ਆਹ ਕੰਮਾਂ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਠੀਕ ਹੈ, ਅਸੀਂ ਬਸ ਦੁਆ ਇਹੀ ਕਰਦੇ ਹਾਂ, ਆਉਣ ਵਾਲੇ ਹਰ ਸਾਲ ਦੇ ਵਿੱਚ ਆਹੀ ਚੜ੍ਹ ਵੱਧ ਕੇ ਸਾਰੇ ਹਿੱਸਾ ਲੈਣ ਤੇ ਜੋ ਵੀ ਆਪਣੇ ਯੂਥ ਅੱਜ ਕੱਲ੍ਹ ਬਰਥਡੇ ਹੋਟਲਸ ਵਿੱਚ, ਕਲੱਬਾਂ ਵਿੱਚ ਮਨਾਉਂਦੇ ਆ, ਠੀਕ ਹੈ, ਕੋਸ਼ਿਸ਼ ਇਹ ਕਰੋ ਕਿ ਉਹਦੇ ਵਿੱਚ ਆਹ ਚੀਜ਼ਾਂ ਦੇ ਵਿੱਚ ਹਿੱਸਾ ਲਓ, ਆਪਣਾ ਬਰਥਡੇ ਇਸ ਤਰ੍ਹਾਂ ਮਨਾਓ। ਤੇ ਬਾਕੀ ਬਹੁਤ ਦੇਖੋ, ਆਪਾਂ ਨਹੀਂ ਕਹਿੰਦੇ ਕਿ ਹਰ ਸਾਲ ਤੁਸੀਂ ਆਪਣਾ ਇੰਜੋਏ ਨਾ ਕਰੋ, ਬਟ ਇੱਕ ਆਹ ਵੀ ਇੱਕ ਚੀਜ਼ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕਿ ਆਪਣਾ ਕਮਾਈ ਦੇ ਵਿੱਚੋਂ ਆਪਾਂ ਦਸਵੰਧ ਕੱਢਦੇ ਹਾਂ, ਉਹਦੇ ਵਿੱਚੋਂ ਆਪਾਂ ਇਹਦੇ ਵਿੱਚ ਹਿੱਸਾ ਲੈ ਕੇ ਆਪਾਂ ਆਪਣੇ ਲੋਕ ਭਲਾਈ ਦਾ ਕੰਮ ਕਰ ਸਕਦੇ ਹਾਂ। ਬਾਕੀ ਅਗੇਨ ਆਪਾਂ ਕਹਿੰਦੇ ਹਾਂ, ਨੀਰਜ ਬਾਈ ਲੁਧਿਆਣਾ ਤੇ ਸੰਦੀਪ ਬਾਈ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਜੋ ਇਹ ਕੈਂਪ ਲਗਾਇਆ, ਅੱਜ ਸਾਰਿਆਂ ਨੂੰ ਸਾਡੀ ਟੀਮ ਨੂੰ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਅਸੀਂ ਅਕਾਈ ਹਸਪੀਟਲ ਵੱਲੋਂ ਆਏ ਹਾਂ, ਠੀਕ ਹੈ। ਅਪਰੋਕਸੀਮੇਟਲੀ 190 ਯੂਨਿਟ ਹੋ ਚੁੱਕੇ ਨੇ, ਠੀਕ ਹੈ। ਉਮੀਦ ਹੈਗੀ ਹੈ 300 ਯੂਨਿਟਾਂ ਦੀ। ਇਹ ਕੈਂਪ 8 ਵਜੇ ਤੋਂ ਸਟਾਰਟ ਸੀ, 3, 3:30 ਵਜੇ ਤੱਕ ਚੱਲਣਾ ਹੈ।
ਅੱਜ ਸੰਦੀਪ ਲੁਧਿਆਣਾ ਗਰੁੱਪ ਵੱਲੋਂ ਨੀਰਜ ਵੀਰ ਦੇ ਬਰਥਡੇ ਤੇ ਚੌਥਾ ਖੂਨਦਾਨ ਕੈਂਪ ਲਾਇਆ ਗਿਆ। ਸੋ ਪਿਛਲੀ ਵਾਰ ਜਿੱਦਾਂ 700-800 ਦੇ ਕਰੀਬ ਆਪਣਾ ਬੋਤਲਾਂ ਸਾਰੀਆਂ ਇਕੱਠੀਆਂ ਹੋਈਆਂ ਸੀ। ਪਿਛਲੀ ਵਾਰ ਮੈਂ ਵੀ ਇੱਕ ਬੋਤਲ ਬਲੱਡ ਦੀ ਦੇ ਕੇ ਗਿਆ ਸੀ। ਸੋ ਜਦੋਂ ਮੇਰੇ ਤੇ ਹਮਲਾ ਹੋਇਆ, ਮੈਨੂੰ 10 ਦੇ ਕਰੀਬ ਬੋਤਲਾਂ ਚੜੀਆਂ। ਸੋ ਖੂਨ ਦੀ ਵੈਲਿਊ ਮੈਨੂੰ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੀ। ਸੋ ਅੱਜ ਪਿਛਲੀ ਵਾਰ ਨਾਲੋਂ ਜ਼ਿਆਦਾ ਲੱਗਦਾ ਇੱਥੇ ਇਕੱਠ ਤੇ ਜ਼ਿਆਦਾ ਬੋਤਲਾਂ ਡੋਨੇਟ ਹੋਣ ਦੇ ਚਾਂਸ ਨੇ। ਸੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਜਿਹੜੇ ਵੀ ਲੋੜਵੰਦ ਪਰਿਵਾਰ ਨੂੰ ਲੋੜ ਪੈਂਦੀ ਹੈ, ਵੀ ਪਰਮਾਤਮਾ ਆਪ ਉਹਨਾਂ ਦੇ ਅੰਗ ਸੰਗ ਸਹਾਈ ਰਹਿਣ। ਬਹੁਤ ਵਧੀਆ ਉਪਰਾਲਾ। ਦੇਖੋ, ਸ਼ਰਾਬਾਂ ਪੀਣੀਆਂ ਤੇ ਕੇਕ ਸਿਰਾਂ 'ਚ ਮਾਰਨੇ, ਉਹਦੇ ਨਾਲ ਤਾਂ ਬਹੁਤ ਵਧੀਆ ਉਪਰਾਲਾ ਵੀ ਆਪਣੇ ਜਨਮ ਦਿਨ ਦੇ ਉੱਤੇ ਤੁਸੀਂ ਬਲੱਡ ਡੋਨੇਸ਼ਨ ਕੈਂਪ ਲਾਓ। ਇੱਕ ਇੱਕ ਬੋਤਲ ਤੁਹਾਡੀ ਦਿੱਤੀ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈ। ਸੋ ਇਸ ਚੀਜ਼ ਨੂੰ ਮੈਂ ਬਹੁਤ ਨੇੜਿਓਂ ਦੇਖਿਆ, ਮਹਿਸੂਸ ਕੀਤਾ। ਸੋ ਜਦੋਂ ਲੋੜ ਸੀ, ਮਾਂ ਪਿਓ ਕਿੰਨੇ ਅਪਸੈਟ ਹੁੰਦੇ ਵੀ ਹਾਂ, ਇੱਕ ਬੋਤਲ ਸਾਡੇ ਬੱਚੇ ਨੂੰ ਮਿਲ ਜਵੇ, ਤੇ ਮੈਨੂੰ 10 ਬੋਤਲਾਂ ਚੜੀਆਂ। ਸੋ ਦੇਖੋ, ਮੇਰੇ ਪਰਿਵਾਰ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਈ। ਸਾਰੇ ਭਰਾ ਇੱਦਾਂ ਹੀ ਵੱਧ ਚੜ ਕੇ ਉੱਥੇ, ਤੇ ਬੋਤਲਾਂ 10 ਚੜੀਆਂ ਤੇ ਦੇਣ ਵਾਲੇ ਸੌਆਂ ਦੀ ਤਾਦਾਦ 'ਚ ਸੀਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਛੋਟੇ ਭਰਾ ਵੱਲੋਂ ਰਿਕੁਐਸਟ ਹੈ ਵੀ ਖੂਨਦਾਨ ਮਹਾਦਾਨ ਮੰਨਿਆ ਗਿਆ। ਜਿੱਥੇ ਵੀ ਕਿਸੇ ਜ਼ਰੂਰਤਮੰਦ ਨੂੰ ਲੋੜ ਹੁੰਦੀ ਹੈ, ਤੁਸੀਂ ਬਲੱਡ ਜ਼ਰੂਰ ਡੋਨੇਟ ਕਰਿਆ ਕਰੋ। ਤੁਸੀਂ ਹਰ 30 ਦਿਨਾਂ 3 ਮਹੀਨਿਆਂ ਬਾਅਦ ਤੁਸੀਂ ਇਹ ਡੋਨੇਟ ਕਰ ਸਕਦੇ ਹੋ। ਦੇਖੋ, ਨਸ਼ਾ ਛੱਡੋ, ਕੋਹੜ ਵੱਢੋ, ਠੀਕ ਹੈ। ਤੇ ਅਸੀਂ ਤੁਹਾਡੇ ਸਾਹਮਣੇ ਇੱਕ ਮਿਸਾਲ ਖੜੇ ਹਾਂ। ਜੇ ਅਸੀਂ ਨਸ਼ੇ ਕਰਦੇ ਹੁੰਦੇ ਤਾਂ ਆਪਣੇ ਪੈਰਾਂ ਤੇ ਨਾ ਖੜੇ ਹੁੰਦੇ। ਸੋ ਨਸ਼ਾ ਤਾਂ ਬਿਲਕੁਲ ਕੋਹੜ ਹੈ, ਵੱਢਣਾ ਚਾਹੀਦਾ। ਸਰਕਾਰ ਵੀ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਹੋਈ ਹੋਈ ਹੈ। ਸੋ ਜਿੱਦਾਂ ਸੰਦੀਪ ਬਾਈ ਵੱਲੋਂ ਇੱਦਾਂ ਆਰਗੇਨਾਈਜ਼ ਕੀਤਾ ਜਾਂਦਾ, ਪਿਛਲੇ ਪਾਸੇ ਲੰਗਰ ਚੱਲ ਰਿਹਾ, ਇੱਧਰ ਹਰ ਇੱਕ ਚੀਜ਼ ਦਾ ਪ੍ਰਬੰਧ ਹੈ ਪੂਰਾ, ਠੀਕ ਹੈ। ਤਾਂ ਮੇਰੀ ਬੇਨਤੀ ਹੈ ਵੀ ਨਸ਼ਿਆਂ ਨੂੰ ਛੱਡ ਕੇ ਤੁਸੀਂ ਇਸ ਰਾਹ ਤੇ ਚੱਲੋ। ਜੇ ਇੱਕ ਬੋਤਲ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈ ਤਾਂ ਸਮਝੋ ਤੁਸੀਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਗਏ। ਤੁਸੀਂ ਆਪਣੀ ਜਿਹੜੀ ਜੀਵਨ ਲੀਲਾ ਜਿਹੜੀ ਵੀ ਹੈ ਤੁਹਾਡੀ, ਇਹ 'ਚ ਤੁਸੀਂ ਇਹ ਪੁੰਨ ਹੈ। ਜੇ ਆਪਾਂ ਕਹਿੰਦੇ ਆ ਨਾ ਵੀ ਆਪਾਂ ਕੋਈ ਜ਼ਿੰਦਗੀ 'ਚ ਕੁਝ ਖੱਟਣ ਆਏ ਆ, ਸੋ ਇਹ ਖੱਟੀ ਖੱਟ ਕੇ ਜਾਓ। ਇਹ ਮੇਰਾ ਮੈਸੇਜ ਹੈ। ਧੰਨਵਾਦ।
ਪਹਿਲਾਂ ਤਾਂ ਵੀਰੇ ਸੰਦੀਪ ਵੀਰੇ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਮੇਰੇ ਜਨਮ ਦਿਨ ਤੇ ਆ ਦਿਨ ਚੁਣਿਆ, ਜਿਨ੍ਹਾਂ ਨੇ ਬਲੱਡ ਕੈਂਪ ਲਵਾਇਆ। ਚੌਥਾ ਬਲੱਡ ਕੈਂਪ ਹੈ ਵੀਰੇ। ਬਾਕੀ ਇਹ ਸਾਰੇ ਭਰਾਵਾਂ ਦਾ, ਵੱਡਿਆਂ ਦਾ ਧੰਨਵਾਦ ਜਿਹੜੇ ਆਉਂਦੇ ਆ, ਬਲੱਡ ਡੋਨੇਟ ਕਰਦੇ ਆ। ਖੂਨਦਾਨ ਵੀਰੇ ਮਹਾਦਾਨ ਹੈ, ਇਹ ਬਹੁਤ ਆਪਣੇ ਕਿਸੇ ਨੂੰ ਵੀ ਲੋੜ ਪੈ ਸਕਦੀ ਹੈ। ਤੇ ਵੀਰੇ ਇੱਕ ਸਾਲ ਪੂਰਾ ਸਾਡਾ ਅੱਜ ਕੈਂਪ ਲੱਗਦਾ, ਪੂਰਾ ਇੱਕ ਸਾਲ ਇਸ ਚੀਜ਼ ਨੂੰ ਅਸੀਂ 3 ਮਹੀਨੇ ਬਾਅਦ ਫੇਰ ਉਹੀ ਡੋਨਰ ਰਿਪੀਟ ਕਰ ਦਿੰਦੇ ਆ, ਉਸ ਤੋਂ 3 ਮਹੀਨੇ ਬਾਅਦ ਫੇਰ ਰਿਪੀਟ ਕਰਦੇ ਆ। ਆਹੀ ਜਿੰਨੀ ਵੀ ਯੂਨਿਟ ਹੁੰਦੀ ਹੈ, ਸਾਰੀ ਸਾਡੀ ਰਿਪੀਟ ਚੱਲਦੀ ਹੈ। ਸਾਲ ਬਾਅਦ ਫੇਰ ਸਾਡਾ ਕੈਂਪ ਆ ਜਾਂਦਾ ਹੈ। ਨਸ਼ੇ ਛੱਡਣ ਲੋਕੀ, ਇਹ ਚੱਕਰ 'ਚ ਅਸੀਂ ਇਹ ਉਪਰਾਲਾ ਵੀਰੇ ਸ਼ੁਰੂ ਕੀਤਾ ਹੈ।
ਵੀਰੇ, ਉਸ ਚੀਜ਼ ਦਾ ਸਾਨੂੰ ਸ਼ੌਂਕ ਹੀ ਨਹੀਂ ਹੈ ਵੀਰੇ। ਸਾਡਾ ਮਨ ਜਿਹੜੀ ਚੀਜ਼ 'ਚ ਮਨ ਖੁਸ਼ ਹੋਏ, ਉਹ ਚੀਜ਼ ਕਰੋ। ਸਾਡਾ ਦਿਲ ਇੱਧਰ ਖੁਸ਼ ਹੁੰਦਾ ਵੀਰੇ। ਵੱਡੇ ਭਰਾ ਦਾ ਵੀ ਇੱਧਰ ਹੀ ਹੈ ਮਨ ਵੀ ਯਾਰ ਕਿਸੇ ਨੂੰ ਲੋੜ ਪਵੇ ਤੇ ਆਪਾਂ ਨਾਲ ਖੜ੍ਹ ਜਾਈਏ। ਆਹ ਚੀਜ਼ ਸਭ ਤੋਂ ਬੈਸਟ ਹੈ ਵੀਰੇ, ਇਹ ਕਰਕੇ ਅਸੀਂ ਆਹੀ ਚੁਣਿਆ ਹੈ। ਇਹ ਵੀਰੇ ਬਲੱਡ ਖੂਨਦਾਨ ਦਿਓ ਬਾਈ, ਜਿੰਨਾ ਜ਼ਿਆਦਾ ਹੋ ਸਕਦਾ ਬਲੱਡ ਦਿਓ। ਕਈ ਲੋਕੀ ਡਰਦੇ ਆ, ਅਸੀਂ ਉਰੇ ਵੀ ਦੇਖਿਆ ਕਈ ਭਰਾ ਡਰਦੇ ਆ ਵੀ ਉਹ 'ਚ ਡਰਨ ਵਾਲਾ ਕੁਛ ਨਹੀਂ ਹੈ। ਆਪਾਂ ਨੂੰ ਵੀ ਲੋੜ ਪੈ ਸਕਦੀ, ਕੱਲ੍ਹ ਨੂੰ ਵੀ ਲੋੜ ਪੈ ਸਕਦੀ। ਜੇ ਅੱਜ ਆਪਾਂ ਡਰਾਂਗੇ ਵੀਰੇ, ਕੱਲ੍ਹ ਨੂੰ ਆਪਾਂ ਨੂੰ ਕੌਣ ਦਊਗਾ? ਵੀ ਉਹਨਾਂ ਨੂੰ ਮੈਸੇਜ ਇਹੀ ਹੈ ਵੀਰੇ, ਵੱਧ ਚੜ੍ਹ ਕੇ ਇਹ ਚੀਜ਼ਾਂ 'ਚ ਹਿੱਸਾ ਲਿਆ ਕਰੋ। ਬਹੁਤ ਵਧੀਆ ਉਪਰਾਲਾ।